ਬਹੁਤ ਧੰਨਵਾਦ ਬਾਈ A M C I immigration ਵਾਲੇ ਬਾਈ ਸਮਿਤ ਹੋਣਾ ਦਾ ਪਿੰਡ ਬੁੱਟਾ ਸਿੰਘ ਵਾਲੇ ਤੋਂ। ਦੋਸਤੋ, ਉਹਨਾਂ ਨੇ ਮੇਰੇ ਇੱਕ ਬੋਲ ਤੇ ਬਾਈ ਹੋਣਾ ਦੀ ਪੰਜ ਹਜ਼ਾਰ ਰੁਪਏ ਨਾਲ ਹੈਲਪ ਕਰੀ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਗਿਆਨ ਬੁੱਟੇ ਵਾਲਾ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਦੋਸਤੋ, ਇਹ ਆ ਬਾਈ ਪੰਮਾ, ਇਹਨਾਂ ਦੀ ਫਰੂਟ ਦੀ ਦੁਕਾਨ ਆ ਨਨੇੜੇ। ਦੋਸਤੋ, ਕੱਲ ਮੈਂ ਇਹਨਾਂ ਤੋਂ ਫਰੂਟ ਖਰੀਦਿਆ ਤੇ ਇਹਨਾਂ ਦੀ ਹਾਲਤ ਬਾਰੇ ਮੈਨੂੰ ਪਤਾ ਲੱਗਿਆ ਬਾਈ ਦੀ ਲੱਤ ਬੜੀ ਹੋਈ ਆ ਇਨਫੈਕਸ਼ਨ ਕਰਕੇ ਤੇ ਬਾਈ ਦੇ ਘਰ ਦੇ ਹਾਲਾਤ ਵੀ ਖਰਾਬ ਨੇ। ਆ ਤੁਸੀਂ ਦੇਖ ਸਕਦੇ ਹੋ, ਥੋੜੀ ਜੀ ਛੋਟੀ ਜੀ ਰੇੜੀ ਲਾ ਕੇ ਬਾਈ ਹੁਣੀ ਆਪਦਾ ਗੁਜ਼ਾਰਾ ਕਰਦੇ ਨੇ। ਇਸ ਟਾਈਮ ਬਹੁਤ ਹਾਲਾਤ ਖਰਾਬ ਨੇ। ਮੈਂ ਸੋਚਿਆ ਬਾਈ ਯਾਰ, ਸਭ ਤੋਂ ਪਹਿਲਾਂ ਤਾਂ ਧੰਨਵਾਦ A M C I immigration ਵਾਲਿਆਂ ਦਾ, ਮੇਰੇ ਇੱਕ ਕਹਿਣ ਤੇ ਬਾਈ ਹੁਣਾਂ ਨੇ ਇਹਨਾਂ ਦੀ ਪੰਜ ਹਜ਼ਾਰ ਰੁਪਏ ਦੀ ਹੈਲਪ ਕਰੀ ਆ। ਅਸੀਂ ਸੋਚਿਆ ਵੀ ਇਹਨਾਂ ਨੂੰ ਪੰਜ ਹਜ਼ਾਰ ਰੁਪਏ ਦਾ ਫਰੂਟ ਪਾ ਕੇ ਦਈਏ ਤਾਂ ਕਿ ਬਾਈ ਹੁਣਾਂ ਦਾ ਕੰਮ ਚੱਲ ਸਕੇ। ਦੋਸਤੋ, ਸਿੱਧੀ ਆਪਾਂ ਕਿਸੇ ਨੂੰ ਜਾਂ ਭੀਖ ਕਹਿ ਸਕਦੇ ਆ, ਭੀਖ ਦੇਣ ਨਾਲੋਂ ਦੋਸਤੋ ਇਸ ਤਰ੍ਹਾਂ ਹੈਲਪ ਕਰੀਏ। ਉਹ A M C I immigration ਵਾਲੇ ਭਰਾਵਾਂ ਦਾ ਵੀ ਬਹੁਤ ਧੰਨਵਾਦ ਦੋਸਤੋ, ਉਹਨਾਂ ਨੇ ਪਹਿਲੇ ਬੋਲ ਜਿਹੜੇ ਭਾਈ ਉਹਨਾਂ ਦੀ ਹੈਲਪ ਕਰਨ ਵਾਸਤੇ ਉਹ ਰਾਜੀ ਹੋਏ। ਦੋਸਤੋ, ਵੀਜ਼ੇ ਲਵਾਉਂਦੇ ਨੇ ਤੇ ਬਹੁਤ ਸਾਫ਼ ਸੁਥਰਾ ਕੰਮ ਕਰਦੇ ਨੇ। ਉਹਨਾਂ ਨੇ ਦੋਸਤੋ ਇਹਨਾਂ ਦੀ ਹੈਲਪ ਵਾਸਤੇ ਪੰਜ ਹਜ਼ਾਰ ਰੁਪਇਆ ਪਾਇਆ ਤੇ ਦੋਸਤੋ ਅਸੀਂ ਅੱਜ ਇਹਨਾਂ ਨੂੰ ਪੰਜ ਹਜ਼ਾਰ ਰੁਪਇਆ ਦੇਣ ਲੱਗੇ ਹਾਂ ਤਾਂ ਕਿ ਇਹ ਆਪਦੀ ਦੁਕਾਨ ਤੇ ਫਰੈਸ਼ ਸਬਜ਼ੀ ਤੇ ਫਰੂਟ ਨਾਲ ਆਪਦੀ ਦੁਕਾਨ ਤੇ ਜਿਹੜਾ ਸਮਾਨ ਲਿਆ ਸਕਣ ਤੇ ਆਪਦਾ ਗੁਜ਼ਾਰਾ ਕਰ ਸਕਣ। ਦੋਸਤੋ, ਇਹ ਬਹੁਤ ਵਧੀਆ ਤਰੀਕਾ ਕਿਸੇ ਦੀ ਹੈਲਪ ਕਰਨ ਦਾ। ਤੇ ਦੋਸਤੋ, ਮੈਂ ਨਨੇੜਾ, ਹਰਚੰਦਪੁਰਾ, ਗੁਰਦਿਆਲਪੁਰਾ, ਸਾਧ ਮਾਜਰਾ ਇਹ ਪਿੰਡ ਦੇ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਦੋਸਤੋ, ਜਿੰਨਾ ਟਾਈਮ ਦੀਵਾਲੀ ਆ, ਦੀਵਾਲੀ ਦੇ ਕਮ ਸੇ ਕਮ ਦੀਵਾਲੀ ਤੱਕ ਤਾਂ ਯਾਰ ਆਪਾਂ ਬਾਈ ਹੁਣਾਂ ਤੋਂ ਸਬਜ਼ੀ ਤੇ ਫਰੂਟ ਖਰੀਦੀਏ ਤਾਂ ਕਿ ਆਪਣੀ ਇਸ ਭਰਾ ਦੀ ਹੈਲਪ ਹੋ ਸਕੇ। ਇਸ ਵੀਡੀਓ ਨੂੰ ਦੇਖਣ ਵਾਲੇ ਵੀਰੇ ਸਾਰੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋਡਾ ਵੀ ਦੋਸਤੋ ਉਨਾ ਹੀ ਪੁੰਨ ਲੱਗੂਗਾ ਜਿੰਨਾ ਕਿ A M C I immigration ਵਾਲੇ ਭਰਾਵਾਂ ਦਾ। ਉਹਨਾਂ ਨੇ ਪੰਜ ਹਜ਼ਾਰ ਰੁਪਏ ਦੀ ਬਾਈ ਦੀ ਹੈਲਪ ਕਰੀ ਹੈ ਤਾਂ ਕਿ ਬਾਈ ਹੁਣੀ ਫਰੂਟ ਆਪਦਾ ਸਬਜ਼ੀ ਵੱਧ ਤੋਂ ਵੱਧ ਆਪਣੀ ਦੁਕਾਨ ਤੇ ਲਿਆ ਸਕਣ ਤੇ ਆਪਣਾ ਗੁਜ਼ਾਰਾ ਕਰ ਸਕਣ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅ, ਹਰੇਕ ਨਨੇੜੇ ਪਿੰਡ ਦੇ, ਸਾਧ ਮਾਜਰਾ, ਗੁਰਦਿਆਲਪੁਰੇ ਵਾਲਾ ਜਿੰਨੇ ਵੀ ਘਰ ਨੇ ਦੋਸਤੋ, ਕਮ ਸੇ ਕਮ ਇੱਕ ਵਾਰ ਤਾਂ ਯਾਰ ਇਸ ਭਰਾ ਤੋਂ ਸਬਜ਼ੀ ਜ਼ਰੂਰ ਖਰੀਦਿਓ ਤੁਸੀਂ।